ਕੀ ਨਾ ਇੰਤਨਾ ਮੇਰਾ ਨਾਮ ਜਿਸਪਾਲ ਸਿੰਘ ਹੈ ਇਹ ਕਿਹੜਾ ਪਟਾ ਹਰਦੌਰਵਾਲ ਦਾ ਹੁਣ ਕਿੱਥੇ ਰਹ ਰਹੇ ਹਰਦੌਰਵਾਲ ਫਰੀਦਕੋਟ ਜਿਸਪਾਲ ਸਿੰਘ ਸੀ ਮੈਂ ਜੁਆ ਸੀ ਜੇ ਤੋ ਇੱਥੋਂ ਗਿਆ ਹੈਗਾ ਜੇ ਅੰਤਨਾ ਗੱਲ ਹੋਈਗੀ ਮੇਰੀ ਇੱਕ ਨੰਬਰ ਤੇ ਵੀਜ਼ਾ ਪ੍ਰੋਪਰ ਲਵਾ ਕੇ ਤੁਹਾਨੂੰ ਅਮਰੀਕਾ ਭੇਜਾਂਗੇ ਤੇ ਪਰ ਮੇਰੇ ਨਾਲ ਧੋਖਾ ਹੋ ਗਿਆ ਹੁਣ ਕਿੰਨੇ ਪੈਸਿਆਂ ਦੀ ਗੱਲ ਮੇਰੀ 30 ਲੱਖ ਦੀ ਗੱਲ ਹੋਈ ਸੀ ਸਾਰੇ ਪੈਸੇ ਚਲੇ ਗਏ ਸਾਰੇ ਪੈਸੇ ਚਲੇ ਗਏ ਇੱਥੋਂ ਤੁਸੀਂ ਕਿੱਥੇ ਗਏ ਆਪਣਾ ਪੰਜਾਬ ਚ ਫਰੇ ਗੜੂ ਕਿੱਥੇ ਗਏ ਸੀ ਸਭ ਤੋਂ ਪਹਿਲਾਂ ਮੈਂ ਇੱਥੋਂ ਯੂਰਪ ਗਿਆ ਸੀ ਅੱਛਾ ਫਿਰ ਯੂਰਪ ਤੋਂ ਫਿਰ ਡਾਕਟਰ ਲਗਾਈ ਗਿਆ ਗਿਆ ਤੇ ਇੱਕ ਨੰਬਰ ਜੀ ਵੀਜ਼ਾ ਲਵਾ ਕੇ ਕਹਿੰਦਾ ਮੈਂ ਤੈਨੂੰ ਭੇਜਾਂਗਾ ਪਰ ਉਹਨੇ ਮੇਰਾ ਫਰਾਡ ਕੀਤਾ ਅੱਛਾ ਫਿਰ ਉਹਨੇ ਫਿਰ ਉਹਨੇ ਆਪਣਾ ਮੈਨੂੰ ਬ੍ਰਾਜ਼ਿਲ ਤੱਕ ਕਹਿੰਦਾ ਹੈ ਵੀ ਤੈਨੂੰ ਉੱਥੇ ਤੋਂ ਮੈਂ ਬਾਈਏਰ ਹੀ ਗਿਆ ਹੈ ਬ੍ਰਾਜ਼ਿਲ ਤੱਕ ਤੇ ਅੱਗੇ ਵੀ ਬਾਈਏਰ ਦੀ ਗੱਲ ਹੋਈਗੀ ਪਰ ਉਹਨੇ ਧੋਖਾ ਕਰ ਲਿਆ ਮੈਨੂੰ ਮੈਂ 24 ਸਤੂ ਗਿਆ ਹੈ ਜੀ ਛੇਵੇਂ ਮਹੀਨੇ ਵਿੱਚ 2028 ਇਹ ਸ਼ੇਮੀ ਨੇ ਬਾਕੀ ਸ਼ੇਮੀ ਨੇ ਮੇਰਾ ਤੇ ਜੀ ਵਾਸੀ ਕਰੋ ਪਹੁੰਚ ਮੈਂ 24 1 ਜਨਵਰੀ ਦੇ 25 ਦੇ ਉੱਥੇ ਬਾਰਡਰ ਕਰਾਸ ਕੀਤਾ ਹਾਂ ਜੀ ਬਾਰਡਰ ਕਰਾਸ ਕੀਤਾ 11 ਦਿਨ ਬਾਅਦ ਉਹਨੇ ਵਾਪਸ ਭੇਜ 11 ਦਿਨ ਹੋਏ ਉੱਥੇ ਤੁਹਾਨੂੰ ਅਰੈਸਟ ਕਰ ਲਿਆ ਹਾਂ ਜੀ ਅਰੈਸਟ ਕਰ ਲਿਆ ਹਾਂ ਜੀ ਬਾਰਡਰ ਪਟ੍ਰੋਲ ਹਾਂਡਾ ਪਟ੍ਰੋਲ ਕਿੰਨੇ ਦਿਨ ਰੱਖਿਆ ਤੁਹਾਨੂੰ ਉਹਨੇ 11 ਦਿਨ ਰੱਖਿਆ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਇੰਡੀਆ ਭੇਜਣਗੇ ਤੁਹਾਨੂੰ ਕੋਈ ਪਤਾ ਨਹੀਂ ਜਦੋਂ ਉਹਨਾਂ ਨੇ ਲੈਡ ਜੀ ਬਾਹਰ ਤੇ ਜਾ ਦੋ ਸਾਰੇ ਉਦੋਂ ਪਤਾ ਲੱਗਾ ਵੀ ਇੰਡੀਆ ਦੱਸਿਆ ਉਹਨਾਂ ਤੁਹਾਨੂੰ ਨਹੀਂ ਦੱਸਿਆ ਨਹੀਂ ਦੱਸਿਆ ਨਹੀਂ ਕੋਈ ਜੀ ਤੁਹਾਨੂੰ ਕਦੋਂ ਪਤਾ ਲੱਗਾ ਵੀ ਇੰਡੀਆ ਆ ਗਏ ਉਹ ਜਦੋਂ ਮੰਨ ਲਓ ਵੀ ਉਹਨਾਂ ਨੇਾਨੂੰ ਪਲੇਨ ਚ ਬਾਹਰਤਾ ਤੇ ਥੋੜਾ ਚੱਲਣ ਤੋਂ ਬਾਅਦ ਉਹ ਅਗਲੇ ਪਾਸੇ ਰੇ ਹੋਈ ਐ ਸੋਚਿਆ ਵੀ ਦੂਜੀ ਚੌਂਕੀ ਚ ਜਾ ਮੰਨ ਲਓ ਵੀ ਕੈਂਪ ਚ ਲੈ ਕੇ ਚੱਲੇ ਤੇ ਬਾਅਦ ਚ ਉਹਨਾਂ ਜਿਹੜਾ ਕੋਈ ਅਫਸਰ ਹੀ ਉਹਨਾਂ ਨੇ ਉਹਨਾਂ ਦੱਸਿਆ ਵੀ ਤੁਸੀਂ ਇੰਡੀਆ ਜਾ ਰਹੇ ਹਨ ਪ੍ਰੋਪਰ ਹੱਥ ਘੜੀਆਂ ਲੱਗੀਆਂ ਪੈਰਾਂ ਨੂੰ ਬੇੜੀਆਂ ਹਾਂ ਜੀ ਤੇ ਉਹ ਇੱਥੇ ਆ ਕੇ ਪਤਾ ਲੱਗਾ ਹਾਂ ਜੀ ਇੰਡੀਆ ਜਾ ਵੀ ਖੋਲੀ ਹਾਂ ਜੀ ਰਾਜ ਸਾਥੀ ਵਰਤੂ ਜਦੋਂ ਰਾਜ ਸਾਥੀ ਉਤਰੇ ਉੱਥੇ ਪਤਾ ਲੱਗਾ ਵੀ ਅਸੀਂ ਸਾਰਾ ਨਹੀਂ ਪਿੱਛੋਂ ਥੋੜਾ ਬਹੁਤ ਪਤਾ ਲੱਗ ਗਿਆ ਹੈ ਵੀ ਅਸੀਂ ਇੰਦੀਆ ਜਾ ਰਹੇ ਹਾਂ ਬਸ ਇਹ ਨਹੀਂ ਪਤਾ ਵੀ ਆਪਾਂ ਕਿਹੜੀ ਸਟੇਟ 'ਚ ਜਾ ਰਹੇ ਹਾਂ ਤੇ ਉਹ ਇੱਥੇ ਆ ਕੇ ਪਤਾ ਲੱਗਾ ਇਹ ਫਿਰ ਤੇਰੀਆਂ ਇੱਥੇ ਖੋਲੀਆਂ ਹਾਂ ਜੀ ਇੱਥੇ ਆ ਕੇ ਖੋਲੀਆਂ ਇੱਥੇ ਫਿਰ ਤੇ ਜਦੋਂ ਤੁਸੀਂ ਉਤਰੇ ਕਿਸ ਤਰ੍ਹਾਂ ਦਾ ਹਵਾ-ਬਾਹ ਲੱਗਾ ਤੁਹਾਨੂੰ ਇਤਨਾ ਦਾ ਮਸੂਲ ਹੋਇਆ ਮਹਿਸੂਸ ਤੁਸੀਂ ਆਪ ਹੀ ਜਾਣ ਸਕਦੇ ਵੀ ਬੰਦਾ ਕਿਦਾਂ ਦਰਦ ਟੁੱਟ ਜਾਂਦਾ ਇੱਕ ਵਾਰ ਵੀ ਸਾਡੇ ਨਾ ਕੀ ਚੱਕਰ ਬਣ ਗਿਆ ਹਾਂ ਕੰਨ ਨੂੰ ਦਿੰਦੇ ਐਸਾ ਬਹੁਤ ਲੱਗਾ ਸੀ ਹਾਂਜੀ ਬਹੁਤ ਲੱਗਾ ਹੈ ਸਾਰਾ ਪੈਸੇ ਦਾ ਇੰਤਜ਼ਾਮ ਡੈਂਗ ਸਜਨਾ ਮਿੱਤਰਾਂ ਕੋਲ ਕੇ ਜਿੰਨ ਕੋ ਜੀ ਹਾਂਜੀ ਪੜ੍ਹਿਆ ਪੜੀਆਂ ਜਾਂ ਜੋ ਵੀ ਹੋਇਆ ਇਹਨੂੰ ਲਾ ਕੇ ਕੀ ਕਹਿੰਦੇ ਬਹੁਤ ਮਾੜਾ ਹੋਇਆ ਠੀਕ ਹੈ ਸਾਡੀ ਦਾ ਦੋਸ਼ ਕਿਨੂੰ ਦਿੰਦੇ ਦੋ ਜਟ ਜੈਂਟ ਨੂੰ ਦਿੰਨੇ ਇਹ ਕੋਈ ਆਪਣੀ ਕਿਸਮਤ ਨਹੀਂ ਹੈ ਪਰ ਇਹ ਪਹਿਲਾਂ ਆਪਾਂ ਮਹਾਰਾਜ ਸਾਹਿਬ ਦਾ ਸ਼ੁਕਰ ਕਰਦੇ ਆ ਜਿਹੜਾ ਮਹਾਰਾਜ ਸਾਹਿਬ ਨੇ ਸਹੀ ਸਲਾਮਤ ਸਾਡੇ ਬ੍ਰਦਰ ਨੂੰ ਘਰ ਵਾਪਸ ਭੇਜਿਆ ਤੇ ਬਾਕੀ ਜਿਹੜੇ ਜੈਂਟ ਨੇ ਜਾਂ ਕੋਈ ਸਰਕਾਰਾਂ ਨੇ ਉਹਨਾਂ ਨੇ ਬਹੁਤ ਨੁਕਸਾਨ ਕੀਤਾ ਅਸੀਂ ਸਰਕਾਰ ਕੋ ਇਹੋ ਮੰਗ ਕਰਦੇ ਆ ਕਿ ਜਿਹੜੇ ਸਾਡੇ ਇਹਨੀ ਮਿਹਨਤ ਦੇ ਪੈਸੇ ਕੋ ਜਹੀਂ ਲਿਮਟਾਂ ਬਣਾਈਆਂ ਕੋਈ ਇਦਾਂ ਚੁੱਕ ਕੇ ਜਿਹੜੇ ਅਸੀਂ ਆਪਣੇ ਬ੍ਰਦਰ ਦੇ ਪੈਸੇ ਲਾਏ ਨੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਕਿਸੇ ਵੀ ਰਕਮ ਲਈ ਆਪਾਂ ਸਰਕਾਰ ਕੋ ਮੰਗ ਕਰਦੇ ਆਂ ਤੇ ਏਜੰਟ ਬ੍ਰਦਰ ਕੋਈ ਕਾਨੂੰਨੀ ਕਾਰਵਾਈ ਕਰਨੀ ਚਾਹੋ ਦੇਖੋ ਜੀ ਆਪਾਂ ਆਪਣੇ ਘਰ ਸਲਾਹ ਕਰਕੇ ਤੇ ਕੁਝ ਕੋਸ਼ਿਸ਼ ਕਰਾਂਗੇ ਵੀ ਆਪਾਂ ਉਹ ਏਜੰਟ ਤੇ ਕਾਨੂੰਨੀ ਕਾਰਵਾਈ ਕਰਾਂਗੇ ਬਹੁਤ ਬਹੁਤ ਪਰਮਾਤਮਾ ਦਾ ਧੰਨਵਾਦ ਕਰਦੇ ਜਿਹੜਾ ਮੇਰਾ ਪੁੱਤ ਅੱਜ ਤੁਸੀਂ ਆਪਣੇ ਘਰ ਆ ਗਿਆ ਕੋਈ ਗੱਲ ਨਹੀਂ ਏਜੰਟ ਨੇ ਇੰਨਾ ਧੋਖਾ ਕੀਤਾ ਚਲੋ ਕੋਈ ਗੱਲ ਨਹੀਂ ਜੋ ਵੀ ਮਾ ਕੋਣੀ ਉਹਦੇ ਕਰਮਾਂ ਚ ਇਦਾਂ ਹੀ ਹੋਊਗਾ ਲਿਖਿਆ ਹੋਊਗਾ ਹੈ ਲੈਣ ਦਵਾਉਣ ਹੀ ਜਿਹੜਾ ਹੋ ਕੇ ਤਾਂ ਦੇ ਦਿੱਤਾ ਉਹ ਕੋਈ ਗੱਲ ਨਹੀਂ ਸਾਡੇ ਬੱਚੇ ਆ ਬੱਚਿਆਂ ਤੇ ਆ ਗਿਆ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹੇ ਕਰੀ ਜਾ ਤੂੰ ਆਪਣੇ ਬੱਚਿਆਂ ਦਾ ਪਿਆਰ ਹੈ